ਆਹ ਤੁਹਾਡੇ ਸਾਹਮਣੇ ਲੱਗਾ ਫੋਨ ਲਾਉਣ, ਠੀਕ ਆ। ਜੇ ਬਾਬਾ ਚੱਕ ਲਿਆ ਬਾਬੇ ਨੇ, ਤੇ ਮੈਂ ਉਹਨੂੰ ਦੱਸੂੰਗਾ ਮੈਂ ਇੱਕ ਹਫ਼ਤੇ ਬਾਅਦ ਆਊਂਗਾ, ਠੀਕ ਆ। ਮੈਂ ਕੋਈ ਲੁਕ ਲਕਾ ਨਹੀਂ ਕੋਈ ਵੀ ਕੰਮ ਕਰਦਾ, ਮੈਂ ਪ੍ਰਸ਼ਾਸਨ ਨੂੰ ਵੀ ਕਹਿੰਦਾ ਮੈਂ ਇੱਕ ਹਫ਼ਤੇ ਬਾਅਦ ਜਾਊਂਗਾ, ਠੀਕ ਆ। ਤੇ ਮੈਂ ਉਹਨਾਂ ਨਾਲ ਗੱਲ ਵੀ ਕਰਕੇ ਆਊਂ, ਕਿਹੜੀ ਸ਼ਕਤੀ ਤੇਰੇ ਕੋਲ ਭੈਣ।
ਮੇਰੇ ਨਾਲ ਸੈਟਿੰਗ ਤਾਂ ਨਹੀਂ ਹੋਈ ਵੀ ਮਸ਼ਹੂਰ ਕਰਨਾ ਤੈਨੂੰ?
ਦੇਖੋ ਕਾਹਦੀ ਸੈਟਿੰਗ, ਅਜੇ ਤੱਕ ਬਾਬਾ ਜੰਮਿਆ ਕੋਈ? ਸਾਡਾ ਬਾਬਾ, ਸਾਨੂੰ ਇੱਕੋ ਹੀ ਬਾਬਾ ਸਾਡੇ ਤੇ ਕਿਰਪਾ ਕਰਦਾ, ਗੁਰੂ ਨਾਨਕ ਸਾਹਿਬ।
ਇਹ ਤਾਂ ਨਹੀਂ ਵੀ ਮਾਨ ਸਿੰਘ ਅਕਾਲੀ ਨੇ ਕਿਹਾ ਵੀ ਹਾਂ ਤੈਨੂੰ ਮਸ਼ਹੂਰ ਕਰੂੰ, ਤੇਰੇ ਖਿਲਾਫ ਵਿਰੋਧ ਕਰੂੰਗਾ?
ਵੇਖੋ, ਨਾ ਮੈਨੂੰ ਕੋਈ 10 ਲੱਖ, ਨਾ 20 ਲੱਖ, ਨਾ 1 ਕਰੋੜ ਨਾਲ ਵੀ ਨਹੀਂ ਖਰੀਦ ਸਕਦਾ। ਦੁਨੀਆ ਤੇ ਇਹੋ ਜਿਹਾ ਪੈਦਾ ਨਹੀਂ ਹੋਇਆ ਜਿਹੜਾ ਮੈਨੂੰ ਖਰੀਦ ਲੇ, ਠੀਕ ਆ। ਮੈਨੂੰ ਸਿਰਫ ਖਰੀਦ ਸਕਦਾ ਤੇ ਮੇਰਾ ਬਾਬਾ ਨਾਨਕ ਖਰੀਦ ਸਕਦਾ, ਦੁਨੀਆ ਤੇ ਹੋਰ ਬੰਦਾ ਕੋਈ ਨਹੀਂ ਖਰੀਦ ਸਕਦਾ। ਤੋ ਇੱਕ ਗੱਲ ਮੇਰੀ ਕਵਰ ਸੋਚ ਕੇ ਵੇਖੀਂ, ਜਿੰਨੀਆਂ ਵੱਡੀਆਂ ਮੇਰੇ ਤੇ ਮੁਸ਼ਕਲਾਂ ਆਈਆਂ, ਜਿੱਡੀਆਂ ਵੱਡੀਆਂ ਮੁਸੀਬਤਾਂ ਆਈਆਂ, ਜੇ ਮੇਰੇ ਥਾਂ ਤੇ ਕੋਈ ਹੋਰ ਬੰਦਾ ਹੁੰਦਾ, ਉਹਨੇ ਗੋਡੇ ਟੇਕਣੇ ਸੀ, ਉਹਨੇ ਚੀਕਾਂ ਮਾਰਨੀਆਂ ਸੀ, ਲਿਲਕੜੀਆਂ ਕੱਢਣੀਆਂ ਸੀ, ਹਾਏ ਦੁਹਾਈ ਰੱਬ ਦੀ। ਅੱਜ ਤੱਕ ਦਾ ਰਿਕਾਰਡ ਬੋਲਦਾ ਮਾਝੇ ਵਾਲੇ ਜਰਨੈਲ ਦਾ, ਕਿਸੇ ਦਾ ਨਾਂ ਲੈ ਕੇ ਨਹੀਂ ਅਗਾੜੀ ਆਏ, ਆਪਣੇ ਦਮ ਤੇ ਆਏ। ਗੁਰੂ ਦੇ ਨਾਂ ਦੇ ਉਹ ਸਦਕਾ ਆਪਾਂ ਨੂੰ ਦੁਨੀਆ ਦੇ ਉੱਤੇ ਜੋ ਵੀ ਲੋਕ ਜਾਣਦੇ ਆ, ਉਹਦੀ ਕਿਰਪਾ ਸਦਕਾ। ਆ ਲੈ ਮੈਂ ਬਾਬੇ ਨੂੰ ਲੱਗਾ ਜੇ ਲਾਉਣ ਫੋਨ, ਹੁਣ ਬਾਬੇ ਨੇ ਕਹਿਣਾ ਹਾਂਜੀ। ਬਾਬਾ ਪਤਾ ਨਹੀਂ ਕਿਹੜੀ ਗੁਫਾ 'ਚ ਵੜਿਆ, ਭੈਣ ਦਾ ਵੀ ਟੂੰ ਟੂੰ ਕਰੀ ਜਾਣ। ਭਾਈ ਬਾਬਿਆਂ ਕੋਲ ਤੇ ਆਈਫੋਨ ਆ, ਸਾਡੇ ਕੋਲ ਤੇ ਉਦਾਂ ਦਾ ਹੀ ਆ ਨਾ, ਫਿਰ ਉਸ ਹਿਸਾਬ ਨਾਲ ਹੀ ਜਾਣੀ ਰੇਂਜ ਇਹਦੀ ਵੀ।
ਬਾਬਾ ਜੀ ਫੋਨ ਨਹੀਂ ਚੱਕਦੇ ਮੈਨੂੰ ਲੱਗਦਾ, ਜਾਂ ਮਿਲਦਾ ਨਹੀਂ ਪਿਆ।
ਬਾਬਾ ਭਾਵੇਂ ਕੁੰਡਲੀ ਮਾਰ ਕੇ ਬੈਠਾ ਹੋਵੇ, ਤੁਸੀਂ ਫੋਨ ਲਾਉਂਦੇ ਫਿਰਦੇ ਜੇ। ਹੈਂ, ਦੁਬਾਰਾ ਲਾਵਾਂ ਕੱਟ ਕੇ ਕਰੀ?
ਲਾਓ, ਲਾਓ, ਲਾਓ।
ਲਾ ਜੀ, ਦੁਬਾਰਾ ਲਾਤਾ ਜੀ। ਫੋਨ ਚੱਕ ਲੂ ਤੇ ਬਾਬੇ ਨੂੰ ਮੈਂ ਪੱਕਾ ਲਾਈਵ ਕਹੂੰਗਾ ਵੀ ਬਾਬਾ ਜੀ, ਤੁਹਾਡੀਆਂ ਕਰਾਮਾਤ ਦੀਆਂ ਸ਼ਕਤੀਆਂ ਵੇਖਣ ਅਸੀਂ ਆ ਰਹੇ ਆਂ, ਕਿਹੜਾ ਕਿਹੜਾ ਤੁਹਾਡੇ ਅੰਦਰ ਗੋਲਾ ਫਿੱਟ ਹੋਇਆ, ਸਾਰਾ ਕੱਢ ਦਿਆਂਗੇ ਬਾਹਰ। ਹੈਂ, ਭੂਤ ਪ੍ਰੇਤ ਜਿਹੜੇ ਨਾ ਸਾਰੇ ਹੀ ਨਿਹੰਗ ਸਿੰਘ ਸੈੱਟ ਕਰ ਦਿੰਦੇ, ਬਾਹਰ ਕੱਢ ਦਿੰਦੇ ਆ। ਜਿਹੜੇ ਕਈ ਕਹਿੰਦੇ ਇਲਮ ਅਸੀਂ ਵੱਸ ਕੀਤੇ, ਅਸੀਂ ਉਹ ਕੀਤਾ, ਅਸੀਂ ਆਹ ਕੀਤਾ, ਸਾਡੇ ਸਾਹਮਣੇ ਕੋਈ ਇਲਮ ਉਲਮ ਨਹੀਂ ਕੰਮ ਕਰਦਾ। ਤੁਸੀਂ ਇੱਕ ਚੀਜ਼ ਨੋਟ ਕਰਕੇ ਵੇਖੋ, ਜਦੋਂ ਮੈਂ ਪਹਿਲਾਂ ਲੁਧਿਆਣੇ ਨੂੰ ਤੁਰਨ ਲੱਗਾ ਸੀ ਤੇ ਸਿਸਟਮ ਮੈਨੂੰ ਮੇਰੇ ਹਿਸਾਬ ਨਾਲ ਮੈਨੂੰ ਆਹ ਲਾਡੋਵਾਲ ਰੋਡ ਦੇ ਉੱਤੇ ਹੀ ਅਗਲੇ ਕਹਿ ਤਾ ਸੀ, ਕੋਈ ਗੱਲ ਨਹੀਂ ਬਾਬਾ ਜੀ, ਤੁਹਾਡਾ ਕੰਮ ਹੋ ਗਿਆ, ਤੁਹਾਨੂੰ ਜਾਣ ਦੀ ਲੋੜ ਨਹੀਂ।
ਆਹੋ, ਆਹੋ। ਹੁਣ ਮਤਲਬ ਦੁਬਾਰਾ ਉਹੀ ਹੋਣ ਵਾਲਾ।
ਇਹ ਬਸ ਦੁਬਾਰਾ ਮੈਂ ਹੁਣ ਇਹ 10, ਵੈਸੇ ਤੇ ਮੈਂ ਅੱਜ ਵੀ ਜਾ ਸਕਦਾ ਸੀ, ਲੇਕਿਨ ਨਹੀਂ, ਮੈਂ ਕੰਮ ਉਹ ਕਰਦਾ ਨਾ ਜਿਹਦੇ ਵਿੱਚ ਨਾ ਲੋਕ, ਆਹ ਵੇਖੋ ਮੈਂ ਫੋਨ ਲਾ ਰਿਹਾ, ਨੰਬਰ ਉਹਨੇ ਦਿੱਤਾ ਬਾਬੇ ਨੇ। ਭਾਊ ਆਹ ਵੇਖ ਲਓ, ਜਿਹੜੇ ਪਖੰਡੀਆਂ ਦੇ ਤੁਸੀਂ ਜਾ ਕੇ ਪਿੱਛਾ ਘਸਾਉਂਦੇ ਜੇ ਨਾ, ਉਹ ਫੋਨ ਨਹੀਂ ਚੱਕਦੇ, ਠੀਕ ਆ। ਤੇ ਉਹਨਾਂ ਦੇ 5-5 ਲੱਖ ਦੇ ਫੋਨ ਲਈ ਫਿਰਦੇ ਭੈਣ ਦੇ ਵੀਰੋ। ਹੈਂ, ਅਸੀਂ ਸੱਚ ਦੇ ਰਾਹ ਤੇ ਤੁਰਦੇ, ਸਾਡੇ ਕੋਲ ਕਿੰਨੇ ਕੁ ਲੱਖ ਦਾ ਫੋਨ ਹੋਊਗਾ ਇਹ?
ਤੁਸੀਂ ਤਾਂ ਐਂਡਰੋਇਡ ਰੱਖੀ ਫਿਰਦੇ ਹੋ।
ਬਸ ਇਹ ਨਿਸ਼ਾਨੀ ਉਹਨਾਂ ਭੈਣ ਹੱਕਾਂ ਵਾਸਤੇ, ਉਹਨਾਂ ਨੂੰ ਸੁਨੇਹਾ ਦਿਓ ਜਿਹੜੇ ਮੈਨੂੰ ਕਹਿੰਦੇ RSS BJP ਦਾ ਬੰਦਾ। ਤੁਸੀਂ ਦੱਸੋ, ਜੇ ਮੈਂ ਸਰਕਾਰੀ ਬੰਦਾ, ਮੇਰੇ ਕੋਲ ਤੇ ਭੈਣ ਚੋ ਆਈਫੋਨ ਹੋਣੇ ਚਾਹੀਦੇ ਆ, ਮੇਰੇ ਕੋਲ ਰੇਂਜ ਰੋਵਰ ਫੋਰਚੂਨਰ ਚਾਹੀਦੀ, ਐਂਡੈਵਰ ਚਾਹੀਦੀ। ਮੈਂ ਤੇ ਅੱਜ ਵੀ ਉੱਤੇ ਬਰੀਜ਼ਾ ਤੇ ਤੁਰਿਆ ਫਿਰਦਾ।
ਕੀ ਚਾਹੁੰਦੇ ਵਿਕ ਜੀਏ? ਇਹ ਕੀ ਚਾਹੁੰਦੇ ਦੱਸੋ ਮੈਨੂੰ। ਇਹ ਦੱਸਣ ਇੱਕ ਵਾਰੀ ਵੀ ਹਾਂ ਵਿਕ ਜਾ।
ਲੋਕੀ ਨਾ ਕਈ ਵਾਰੀ ਕਹਿ ਦਿੰਦੇ ਆ, ਜਿਹੜੇ ਵਿਚਾਰੇ ਗਰੀਬ ਬਾਬੇ ਨੇ ਨਾ, ਤੁਸੀਂ ਉਹਨਾਂ ਦੇ ਮਗਰ ਹੀ ਪੈਂਦੇ ਹੋ, ਜਿਹੜੇ ਅਮੀਰ ਹੈ ਨਾ ਉਹਨਾਂ ਦੇ ਮਗਰ।
ਇਹ ਸਾਲਾ ਗਰੀਬ, ਅਸੀਂ ਕਾਹਦਾ ਗਰੀਬ ਆ ਬਾਬਾ ਜੀ? ਮੈਂ ਵਧੀਆ ਜਾਂਦੀ ਨਜ਼ਾਰੇ ਲੈਣ ਡਿਆ, ਕਰੋੜਾਂ ਰੁਪਈਆਂ ਦੇ ਲੋਕਾਂ ਦੇ ਬਚਨ ਕਰ ਰਿਹਾ ਤੇ ਉਹਦੇ ਤੇ ਬਚਨ ਆਊਗਾ ਤਾਂ ਪਤਾ ਤੇ ਫੇਰ ਲੱਗਣਾ।
ਮੈਂ ਤਾਂ ਇੱਥੇ ਤੱਕ ਸੁਣਿਆ, ਚਲੋ ਕਹਿੰਦੇ ਇੱਕ ਇੱਕ ਬੰਦੇ ਤੋਂ 10-10 ਹਜ਼ਾਰ ਰੁਪਏ ਲਈ ਜਾਂਦਾ।
ਬਾਬਾ ਜੀ 10-10 ਹਜ਼ਾਰ ਲੈਣ ਡਿਆ ਤੇ ਕੋਈ ਨਹੀਂ, ਫਿਰ ਉਹਨੂੰ ਕਹ ਜਿੰਨਾ ਖਜ਼ਾਨਾ ਇਕੱਠਾ ਕਰ ਲਾ ਕਰ ਲਾ, ਹੁਣ ਇੱਕ ਹਫ਼ਤੇ ਬਾਅਦ ਤੇਰਾ ਪਟਾਕਾ ਪਾਵਾਂਗੇ ਕਾਕਾ, ਤਗੜਾ ਰਹੀਂ, ਹੁਣ ਮਿਲਾਂਗੇ ਤੈਨੂੰ, ਤਕੜੇ ਹੋ ਕੇ ਮਿਲਾਂਗੇ। ਬਾਕੀ ਪਹਿਲ ਦੇ ਆਧਾਰ ਤੇ ਵੇਖੋ ਬਈ, ਅਸੀਂ ਬਾਬੇ ਨਾਲ ਸਵਾਲ ਹੀ ਕਰਨੇ ਆ ਤੇ ਮੀਡੀਆ ਦੇ ਰਾਹੀਂ ਸਵਾਲ ਕਰਾਂਗੇ। ਜੇ ਤੇ ਸਾਡੇ ਸਵਾਲਾਂ ਦੇ ਜਵਾਬ ਦੇ ਦਿੱਤੇ, ਅਸੀਂ ਮੰਨਾਂਗੇ ਵਾਕਿਆ ਵੀ ਇਹਦੇ ਚ ਮਹਾਰਾਜ ਦੀ ਕੋਈ ਕੀਰਤੀ, ਕੋਈ ਕਿਰਪਾ ਵਸਦੀ ਆ, ਤੇ ਦੁਨੀਆ ਨੇ ਵੀ ਆਖਾਂਗੇ ਵੀ ਬਾਈ ਇਹਦੇ ਨਾਲ ਜੁੜੋ। ਤੇ ਜੇ ਉਹਦਾ ਇੱਕ ਚਮਤਕਾਰਾ ਨਾ ਆਇਆ ਤੇ ਬਈ ਮੈਂ ਭਾਵੇਂ ਕੁਝ ਕਵਾਂ ਨਾ ਕਵਾਂ, ਪਰ ਮੇਰੇ ਨਾਲ ਦੇ ਜਿਹੜੇ ਨਾ ਇਹ ਘੱਟ ਹੀ ਕੰਟਰੋਲ ਹੁੰਦੇ ਆ, ਕਿਉਂਕਿ ਇਹ ਭੂਤ ਕੱਢਣ 'ਚ ਬਹੁਤ ਕਾਹਲੇ ਪੈਂਦੇ ਆ।
ਨਾਂ ਜਾਣ ਕੇ ਨਹੀਂ ਲੈਂਦੇ ਵੀ ਮੈਂ
ਜੇ ਮੈਂ ਨਾਂ ਲੈ ਲਿਆ ਨਾ, ਇੱਕ ਮੇਰੀ ਸੁਣੋ ਗੱਲ, ਜੇ ਮੈਂ ਨਾਂ ਲੈ ਲਿਆ ਤੇ ਮੇਰੇ ਆ ਡਿਪਟੀ ਨੇ ਮੈਨੂੰ ਫੋਨ ਕਰੀ ਜਾਣੇ, ਬਾਬਾ ਜੀ ਕਿੱਧਰ ਦੀ ਤਿਆਰੀ, ਕਿੰਨੀ ਤਰੀਕ ਨੂੰ ਤਿਆਰੀ ਆ। ਮੈਂ ਇਹ ਕਰਕੇ ਮੈਂ ਉਹ ਗੁਪਤ ਰੱਖਣਾ ਚਾਹੁੰਦਾ। ਉਹ ਆਮ ਇੰਸਟਾਗ੍ਰਾਮ ਦੇ ਉੱਤੇ ਆ ਨੰਬਰ ਮੈਂ ਜਿਹੜਾ ਤੁਸੀਂ ਜਾਣਦੇ ਹੀ ਇੰਸਟਾਗ੍ਰਾਮ ਦੇ ਉੱਤੇ, ਵੈਸੇ ਮੈਂ ਉਹਦਾ ਨਾਂ ਨੂੰ ਨਹੀਂ ਵੈਸੇ ਚੰਗੀ ਤਰ੍ਹਾਂ ਜਾਣਦਾ, ਲੇਕਿਨ ਮੈਂ ਨਾਂ ਦੱਸਣਾ ਵੀ ਨਹੀਂ ਚਾਹੁੰਦਾ, ਸਿੱਧਾ ਜਾ ਕੇ ਮਿਲਣਾ ਉਹਨੂੰ।
ਜਾਣਦੇ ਤੁਸੀਂ ਹੈਗੇ, ਤੁਸੀਂ ਜਾਣ ਕੇ ਦੱਸਣਾ ਨਹੀਂ ਹੈ।
ਤੁਸੀਂ ਦੱਸ ਦਿਓ, ਤੁਸੀਂ ਦੱਸ ਦਿਓ ਕੀ ਨਾਂ ਬਾਬੇ ਦਾ, ਤੁਸੀਂ ਦੱਸੋ, ਮੈਂ ਤੁਹਾਡੇ ਮੂੰਹੋਂ ਸੁਣਨਾ ਚਾਹੁੰਦਾ। ਤੁਸੀਂ ਇੱਕ ਵਾਰੀ ਦੱਸੋ ਸੰਗਤਾਂ ਨੂੰ ਵੀ ਨਾਂ ਕੀ ਇਸ ਬਾਬੇ ਦਾ, ਜਿਹੜੇ ਬਾਬੇ ਦੇ ਮੈਂ ਜਿਹੜੇ ਬਾਬਾ ਇੱਥੇ ਬਾਬੇ ਦੇ ਠੀਕ ਠੀਕ ਆ।
ਮੈਨੂੰ ਤਾਂ ਤੁਸੀਂ ਦੱਸਿਆ, ਤੁਸੀਂ ਕਹਿ ਰਹੇ ਹੋ ਕੋਈ ਬਾਬਾ।
ਤੁਹਾਡਾ ਇੱਕ ਐਮਪੀ ਵੀ ਸੁਣੀਦਾ ਲੁਧਿਆਣੇ ਦਾ, ਉਹ ਵੀ ਬੜੀਆਂ ਚਵਲਾਂ ਮਾਰਨ ਡਿਆ, ਕਦੀ ਜਾਤਾਂ ਪਾਤਾਂ ਦੇ ਦੱਸੀ ਜਾਂਦਾ ਉਹ ਕੀ ਉਹ
ਐਮਪੀ ਕਿਹੜੇ? ਐਮਪੀ ਤਾਂ ਦੋ ਨੇ ਲੁਧਿਆਣੇ ਦੇ, ਇੱਕ ਰਵਨੀਤ ਬਿੱਟੂ, ਰਾਜਾ ਵੜਿੰਗ।
ਰਾਜਾ ਬਿੱਟੂ ਦੇ ਵਿਚਾਰਾ ਉਦਾਂ ਹੀ ਖੁਸ਼ਕ ਹੋਇਆ ਫਿਰਦਾ ਬਿੱਟੂ ਨੂੰ ਕੌਣ।
ਵੈਸੇ ਚਲੋ ਉਹ ਹੁਣ ਲੁਧਿਆਣੇ ਦੇ ਰਹੇ ਨਹੀਂ, ਪਰ ਲੁਧਿਆਣੇ ਹੈ ਤਾਂ ਚਲੋ ਉਹ ਵੀ ਹੁਣ ਐਮਪੀ ਨੇ।
ਰਾਜਾ ਵੜਿੰਗ ਨਾ ਕਾਫੀ ਮੈਂ ਵੇਖਣ ਡਿਆ ਵਾਂ ਵੀ ਕਦੀ ਜਾਤਾਂ ਪਾਤਾਂ ਦੇ ਉੱਤੇ ਬੋਲੀ ਜਾਂਦਾ, ਉਹਨੂੰ ਇੱਕ ਗੱਲ ਦਾ ਪਤਾ ਨਹੀਂ। ਵੇਖੋ ਮੈਂ ਹਰ ਭਾਈਚਾਰੇ ਨਾਲ ਆਪਣਾ ਪਿਆਰ ਆ, ਪਿਆਰ ਰਹੂਗਾ। ਭਾਊ ਇੱਕ ਗੱਲ ਸੁਣ ਲੈ ਮੇਰੀ ਰਾਜਾ, ਇੱਧਰ ਧਿਆਨ ਦੇ, ਭਾਵੇਂ ਤੇਰੀ ਸਰਕਾਰ ਹੋਵੇ, ਭਾਵੇਂ ਤੇਰੀ ਉੱਤੇ ਤੇ ਭਾਵੇਂ ਤੇਰੀ ਥੱਲੇ ਹੋਵੇ ਸਰਕਾਰ, ਸਾਨੂੰ ਨਹੀਂ ਫਰਕ ਪੈਣਾ ਕੋਈ ਵੀ। ਇੱਕ ਮੇਰੀ ਸੁਣ ਲੈ ਗੱਲ, ਇਹਨਾਂ ਮਜਬੀ ਸਿੰਘ ਰੰਗਰੇਟਿਆਂ ਨਾਲ ਪੰਗੇ ਨਾ ਲੈ, ਇਹਨਾਂ ਦਾ ਕਿੱਲਾ ਠੋਕਿਆ ਨਾ ਮੁੜ ਕੇ ਤੇਰੀ ਹਵਾ ਨਹੀਂ ਕਿਸੇ ਪਾਸੋਂ ਨਿਕਲਣ ਦੇਣੀ ਇਹਨਾਂ ਨੇ, ਠੀਕ ਆ? ਇਹ ਕਰਕੇ ਥੋੜ੍ਹਾ ਟਿਕ ਕੇ ਰਹਿ। ਤੇ ਦੂਜੀ ਗੱਲ ਇਹ ਆ, ਭਾਵੇਂ ਤੂੰ ਐਮਪੀ ਆ, ਭਾਵੇਂ ਤੂੰ ਐਮਐਲਏ ਆ, ਤੂੰ ਜੋ ਮਰਜ਼ੀ ਆ ਯਾਰ, ਤੂੰ ਨਿੱਕੇ ਨਿੱਕੇ ਬੱਚਿਆਂ ਦੇ ਸਿਰਾਂ ਦੇ ਉੱਤੇ ਉਹਨਾਂ ਦੇ ਕੇਸ ਫੜ ਕੇ ਟੂੰ ਟੂੰ ਕਰਨ ਡਿਆ, ਤੇ ਜੇ ਤੇਰੀ ਟੂੰ ਟੂੰ ਕਰਾਤੀ ਤੇ ਫੇਰ ਕੀ ਕਰ ਲੇਗਾ ਦੱਸ ਮੈਨੂੰ? ਕੋਈ ਮਾੜੀ ਮੋਟੀ ਸ਼ਰਮ ਨੂੰ ਹੱਥ ਮਾਰ ਲਓ ਯਾਰ। ਤੁਸੀਂ ਸਿਰਾਂ ਤੇ ਪੱਗਾਂ ਬੰਨ੍ਹ ਕੇ ਸਿੱਖੀ ਦਾ ਮਜ਼ਾਕ ਉਡਾਉਂਦੇ ਪਏ ਜੇ। ਤੁਸੀਂ ਸਿਰਾਂ ਦੇ ਉੱਤੇ ਪੱਗਾਂ ਬੰਨ੍ਹ ਕੇ ਪੰਜਾਬ ਦੇ ਵਿੱਚ ਜਾਤਾਂ ਪਾਤਾਂ ਦਾ ਕੋਹੜ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੱਢਿਆ ਸੀ, ਉਹ ਕੋਹੜ ਤੁਸੀਂ ਪੰਜਾਬ ਦੇ ਵਿੱਚ ਮੁੜ ਤੋਂ ਦੁਹਰਾ ਰਹੇ ਆ। ਅੱਜ ਦੇ ਤੁਸੀਂ ਪੰਜਾਬ ਦੇ ਵਿੱਚ ਵੇਖ ਲਓ, ਜੱਟ ਦੀ ਕੁੜੀ ਮਜਬੀ ਸਿੱਖ ਨਾਲ ਵਿਆਹ ਕਰਾ ਰਹੀ, ਮਜਬੀ ਸਿੱਖਾਂ ਦੀ ਕੁੜੀ ਜੱਟ ਨਾਲ ਵਿਆਹ ਕਰਾਉਂਦੀ, ਜੱਟ ਨਾਲ ਵਿਆਹ ਕਰਾਉਂਦੀ, ਕਰਾਉਂਦੀ ਕਿ ਨਹੀਂ ਕਰਾਉਂਦੀ? ਕੋਈ ਜਾਤ ਨਹੀਂ, ਕੋਈ ਪਾਤ ਨਹੀਂ ਇੱਥੇ। ਮਹਾਰਾਜ ਕਹਿੰਦੇ ਜਾਤ ਗੋਤ ਸਿੰਘਨ ਕੀ ਦੰਗਾ, ਦੰਗਾ ਹੀ ਸਤਿਗੁਰ ਤੇ ਮੰਗਾ। ਜਦੋਂ ਸਾਡੇ ਮਹਾਰਾਜ ਨੇ ਸਾਡੀ ਜਾਤ ਦੰਗਾ ਰੱਖੀ ਆ, ਫਿਰ ਇਹੋ ਜਿਹੀਆਂ ਲੀਲੀਆਂ ਫੀਲੀਆਂ ਸਾਨੂੰ ਕਿਹੜੇ ਕਿਹੜੇ ਰਾਹਾਂ ਤੇ ਤੋਰ ਰਹੀਆਂ। ਤੇ ਮੈਂ ਪੰਜਾਬ ਦੇ ਵਸਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਇੱਕ ਗੱਲ ਕਹਿਣਾ, ਇਹਨਾਂ ਰਾਜਨੀਤਿਕ ਲੀਡਰਾਂ ਦੇ ਭੈਣ ਯੱਕਾਂ ਦੇ ਮਗਰ ਲੱਗ ਕੇ ਆਪਣਾ ਪਿੱਛਾ ਚੌੜਾ ਨਾ ਕਰਵਾਓ। ਪਿੰਡਾਂ ਦੇ ਵਿੱਚ ਜਾਤਾਂ ਪਾਤਾਂ ਨੂੰ ਕੱਟ ਕੇ ਇਨਸਾਨੀਅਤ ਦੇ ਰਾਹ ਤੇ ਤੁਰੋ। ਪਿੰਡਾਂ ਦੇ ਵਿੱਚ ਜਿੰਨੇ ਗੁਰੂ ਘਰ ਆ, ਇੱਕ ਗੁਰੂ ਘਰ ਕਰੋ। ਇੱਕ ਜੇ 4 4 10 10 ਰੱਖੇ, ਦੋ ਗੁਰੂ ਘਰ ਕਰ ਲਓ। ਦੋ ਗੁਰੂ ਘਰ, ਉਹਨਾਂ ਦੀ ਚੰਗੀ ਤਰ੍ਹਾਂ ਸੇਵਾ ਕਰੋ। ਉਹ ਗ੍ਰੰਥੀ ਸਿੰਘਾਂ ਨੂੰ ਚੰਗੀ ਤਰ੍ਹਾਂ ਸਾਂਭੋ ਜਾਂ ਉਹ ਸਿੱਖੀ ਦਾ ਚੰਗਾ ਪ੍ਰਚਾਰ ਤੇ ਪ੍ਰਸਾਰ ਕਰ ਸਕਣ। ਜੇ ਜਾਤਾਂ ਪਾਤਾਂ ਦਾ ਕੋਹੜ ਤੁਸੀਂ ਬਣਾ ਕੇ ਰੱਖੋਗੇ, ਤੇ ਜੇ ਇਹ ਮੈਂ ਹੁਣ ਕਹਿਣਾ ਚਾਹੁੰਦਾ ਵੀ ਜਿਹਨੂੰ ਮਰਜ਼ੀ ਪੰਜਾਬ 'ਚ ਗਾੜੀ ਲਾ ਕੇ ਤੋਰ ਲਓ, ਉਹਨੂੰ ਅਗਲਿਆਂ ਜੇਲ੍ਹ 'ਚ ਸੁੱਟਣਾ। ਜੇਲ੍ਹ 'ਚ ਕਿਉਂ ਸੁੱਟਣਾ? ਜੇਲ੍ਹ 'ਚ ਸੁੱਟਣ ਦਾ ਮੇਨ ਕਾਰਨ ਇਹ ਆ ਕਿਉਂਕਿ ਉਹਨਾਂ ਨੂੰ, ਸਰਕਾਰ ਨੂੰ ਵੀ ਪਤਾ ਵੀ ਇਹਨਾਂ ਦੀ ਆਪਸੀ ਇਤਫਾਕ ਨਹੀਂ ਹੈਗਾ। ਕਿਉਂਕਿ ਜੱਟ ਨੂੰ ਮਾੜੀ ਜਿਹੀ ਐਂ ਕਰਤੀ ਵੀ ਹਾਂ ਬਈ ਇਹ ਤੇ ਆਪਣੇ ਖਾਮੇ ਆ, ਉਹ ਐਂ ਹੋ ਜਾਂਦਾ। ਤੇ ਜੇ ਉਹਨੂੰ ਗਾੜੀ ਜਿਹੜਾ ਕੰਮ ਵਾਲਾ ਵਾ, ਉਹਨੂੰ ਇਹ ਕਹਿ ਤਾ ਵੀ ਤੈਨੂੰ ਤੇ ਥੱਲੇ ਲਾ ਕੇ ਰੱਖਦਾ, ਉਹ ਕਹਿੰਦਾ ਅੱਛਾ। ਸਰਕਾਰਾਂ ਹਮੇਸ਼ਾ ਅਮੀਰ ਤੇ ਗਰੀਬ ਨੂੰ ਪਾੜ ਕੇ ਰੱਖਦੀਆਂ। ਕਿਸਾਨ ਤੇ ਮਜ਼ਦੂਰ, ਇਹਨਾਂ ਦੋਵਾਂ ਦੀ ਇੱਕ ਕਹਿ ਸਕਦੇ ਭਗਤੀ ਤੇ ਸ਼ਕਤੀ ਵਾਲੀ ਵੀਰਤਾ ਵਾ। ਜਦੋਂ ਇਹ ਦੋਵੇਂ ਜੁੜਦੇ ਆ ਨਾ, ਇਹ ਅਨਾਜ ਪੈਦਾ ਕਰਦੇ ਆ, ਇੱਕ ਨਹੀਂ ਹਜ਼ਾਰਾਂ ਨਹੀਂ ਹਜ਼ਾਰਾਂ ਨਹੀਂ, ਕਰੋੜਾਂ ਲੋਕਾਂ ਦਾ ਢਿੱਡ ਭਰਦੇ ਆ। ਕਰੋੜਾਂ ਲੋਕਾਂ ਦਾ ਢਿੱਡ ਭਰਨ ਵਾਲੇ ਅੱਜ ਮੰਗਤੇ ਬਣ ਕੇ ਬੈਠੇ। ਕਿਉਂ ਬਣ ਕੇ ਬੈਠੇ ਆ? ਆਹ ਜਾਤ ਦਾ ਕੋਹੜ ਜਿਹੜਾ ਅੰਦਰ ਚੋਂ ਮੁੱਕ ਨਹੀਂ ਰਿਹਾ। ਬਾਹਰਲੇ ਦੇਸ਼ਾਂ 'ਚ ਗੋਰਿਆਂ ਨੂੰ, ਕਾਲਿਆਂ ਨੂੰ, ਨੀਲਿਆਂ ਨੂੰ, ਫੀਲਿਆਂ ਨੂੰ, ਚੀਲਿਆਂ ਨੂੰ ਕਿਸੇ ਨੂੰ ਪਤਾ ਸੀ ਵੀ ਆਹ ਜੱਟ ਆ, ਨਾਈ ਆ, ਛੀਂਬਾ ਵਾ, ਤਰਖਾਣ ਆ, ਝੀਵਰ ਆ? ਪਤਾ ਕਿਸੇ ਨੂੰ? ਇਹਨਾਂ ਭੈਣ ਯੱਕਾਂ ਨੇ ਜਾ ਕੇ ਉੱਥੇ ਉਹਨਾਂ ਲੋਕਾਂ ਨੂੰ ਦੱਸਿਆ ਵੀ ਆਹ ਜੱਟ ਈ ਓ, ਆਹ ਮਜ਼੍ਹਬੀ ਸਿੱਖ ਈ ਓ, ਆਹ ਛੀਂਬਾ ਈ ਓ, ਆਹ ਲਬਾਣਾ ਈ ਓ, ਆਹ ਨਾਈ ਓ, ਆਹ ਤਰਖਾਣ ਈ ਓ। ਅਜੇ ਹੋਰ ਵੀ ਰਹਿ ਗਏ ਵਿੱਚ ਨਾ, ਸਾਂਸੀ ਵੀ ਹੁੰਦੇ ਨਾ, ਸਾਂਸੀ ਸਿੰਘ ਵੀ ਹੁੰਦੇ ਆ, ਤੇ ਹੋਰ ਵੀ ਬੜੇ ਵਿੱਚ ਜਾਤਾਂ ਰਹਿ ਗਈਆਂ ਜਿਹੜੀਆਂ ਮੈਂ ਨਾਂ ਨਹੀਂ, ਚਲੋ ਇੰਨੇ ਕੁ ਬੜੇ ਆ, ਬਹੁਤ ਲੰਮਾ ਚੌੜਾ ਹੋ ਜਾਣਾ ਕੰਮ। ਤੇ ਇਹਨਾਂ ਲੋਕਾਂ ਨੇ ਬਾਹਰ ਦੇ ਲੋਕਾਂ ਨੂੰ ਦੱਸਿਆ, ਕਿਉਂਕਿ ਮੇਰਾ ਉਹਨਾਂ ਦੇ ਨਾਲ ਕਾਫੀ ਰਾਬਤਾ ਹੁੰਦਾ ਰਹਿੰਦਾ, ਗੱਲਬਾਤ ਹੁੰਦੀ ਰਹਿੰਦੀ। ਮੈਂ ਇੱਕੋ ਗੱਲ ਕਹਿੰਦਾ, ਰਾਜਾ ਵੜਿੰਗ, ਤੇਰੇ ਬਹੁਤੇ ਪੈ ਗਏ ਵਿੰਗ, ਠੀਕ ਆ। ਤੇ ਮੈਂ ਪੰਜਾਬ 'ਚ ਵਸਣ ਵਾਲੇ ਲੋਕਾਂ ਨੂੰ ਇੱਕ ਗੱਲ ਕਹਿਣਾ, ਇਹੋ ਜਿਹੇ ਬੰਦਿਆਂ ਨੂੰ ਤੁਸੀਂ ਗਾਂਹ ਲੈ ਕੇ ਆਓਗੇ, ਇਹੋ ਜਿਹੇ ਬੰਦਿਆਂ ਨੂੰ ਵੋਟਾਂ ਪਾਓਗੇ, ਜਿਹੜੇ ਲੋਕ ਅੱਜ ਸਾਡੇ ਸਿੱਖੀ ਦਾ ਮਜ਼ਾਕ ਉਡਾਉਂਦੇ ਪਏ ਆ, ਠੀਕ ਆ, ਇਹਨਾਂ ਲੋਕਾਂ ਨੂੰ ਤੁਸੀਂ ਗਾਂਹ ਲੈ ਕੇ ਆਓਗੇ, ਤੁਹਾਨੂੰ ਆਪਣੇ ਆਪ ਨੂੰ ਸ਼ਰਮ ਨਹੀਂ ਆਊਗੀ ਜੇ ਤੁਸੀਂ ਜਾ ਕੇ ਰਾਜੇ ਵੜਿੰਗ ਨੂੰ ਵੋਟ ਪਾਓਗੇ? ਯਾਰ ਰਾਜਾ, ਮੇਰਾ ਨੰਬਰ ਹੈਗਾ 9872169885, ਜਦੋਂ ਮਰਜ਼ੀ ਫੋਨ ਕਰ ਦੀਂ, ਮੈਂ ਚੱਕੂੰਗਾ। ਜੇ ਨਾ ਚੱਕਿਆ ਫਿਰ ਗੱਲ ਕਰੀਂ। ਤੇ ਮੈਂ ਅੱਜ ਤੋਂ ਨੰਬਰ ਉਹ ਚਾਲੂ ਕਰ ਲੈਣਾ। ਵੈਸੇ ਮੇਰਾ ਨੰਬਰ ਬੰਦ ਆ ਇੰਡੀਆ ਦਾ, ਮੈਂ ਇੰਡੀਆ ਆ ਗਿਆ ਵਾਂ ਆਫਟਰ ਸਮ ਟਾਈਮ ਲੋਕਾਂ ਵਾਸਤੇ, ਜਿੱਦਾਂ ਮੈਂ ਗਵਾਚ ਗਿਆ ਸੀ, ਪਰ ਹੁਣ ਮੈਂ ਪ੍ਰਗਟ ਹੋ ਗਿਆ, ਠੀਕ ਆ। ਤੇ ਨੰਬਰ ਮੇਰਾ ਉਹੋ ਚੱਲਦਾ ਪਹਿਲਾਂ ਹੀ, ਹਰ ਥਾਣੇ, ਹਰ ਕੋਰਟ ਕਚਹਿਰੀ 'ਚ ਮੇਰਾ ਨੰਬਰ ਪਿਆ ਵਾ, ਹਰ ਪੱਤਰਕਾਰ ਕੋਲ ਮੇਰਾ ਪਿਆ। ਜਿਹਦੇ ਤੋਂ ਮਰਜ਼ੀ ਨੰਬਰ ਲੈ ਕੇ, ਜੇ ਕੋਈ ਤੂੰ ਦਬਕਾ ਮਾਰਨਾ ਜਾਂ ਕਿਸੇ ਪੁਲਿਸ ਕੋਲ ਮਰਾਉਣਾ ਜਾਂ ਆਪ ਮਾਰਨਾ ਹੈ, ਮੈਨੂੰ ਫੋਨ ਸਿੱਧਾ ਲਾਈਂ, ਸਵਾਦ ਫੇਰ ਆ, ਐਵੇਂ ਲੀਲੀ ਫੀਲੀ ਕੋਲ ਫੋਨ ਨਾ ਕਰਾਈਂ, ਬਸ ਸਿੱਧੀ ਗੱਲ ਆ। ਪਰ ਸਿੱਖੀ ਦਾ ਮਜ਼ਾਕ ਨਾ ਉਡਾ।
ਪਰ ਉਹਨਾਂ ਨੇ ਮਾਫੀ ਮੰਗ ਤਾਂ ਲਈ ਸੀ, ਜਿਹੜਾ ਬਿਆਨ ਆਇਆ।
ਟੂੰ ਟੂੰ ਜਿਹਾ ਕਰੀ ਜਾਂਦੇ, ਇਹ ਕੀ ਹੋਇਆ?
ਸਾਡੇ ਬੱਚੇ ਦੇ ਸਾਡੇ ਸਾਹਮਣੇ ਐਦਾਂ ਸਾਡੇ ਬੱਚਿਆਂ ਦੇ ਸਿਰਾਂ ਤੇ ਕੋਈ ਹੱਥ ਰੱਖ ਕੇ ਟੂੰ ਟੂੰ ਕਰੇ, ਉਹ ਭੈਣ ਜਿਹੜੇ ਇੰਨੇ ਤੁਰੇ ਫਿਰਦੇ ਸੀ, ਉਹਨਾਂ ਦੇ ਕਿਸੇ ਦੀ ਅਣਖ ਨਹੀਂ ਜਾਗੀ ਵੀ ਇਹ ਸਿੱਖੀ ਵਾਸਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਛੋਟੇ ਛੋਟੇ ਸਾਹਿਬਜ਼ਾਦੇ ਨੀਹਾਂ 'ਚ ਖਲੋ ਕੇ ਜੈਕਾਰੇ ਛੱਡੀ ਜਾਂਦੇ ਸੀ। ਇਦਾਂ ਤੇ ਫਿਰ ਉਹਨਾਂ ਨੂੰ ਵੀ ਚਾਹੀਦਾ ਸੀ, ਉਹ ਵੀ ਵਜੀਦ ਖਾਨ ਦੇ ਸਾਹਮਣੇ ਜਾ ਕੇ ਖਲੋ ਜਾਂਦੇ ਵੀ ਹਾਂਜੀ ਠੀਕ ਹੈ ਜੀ, ਜਿੱਦਾਂ ਤੁਸੀਂ ਕਹਿ ਤਾ ਮੰਨ ਗਏ ਤੁਹਾਡੀ ਗੱਲ। ਉਹਨਾਂ ਨੇ ਕੀ ਕਿਹਾ ਇਹ? ਉਹ ਕਹਿੰਦੇ ਅਸੀਂ ਫਤਿਹ ਬੁਲਾਉਂਦੇ ਆ, ਫਤਿਹ ਬੁਲਾਵਾਂਗੇ, ਅਸੀਂ ਰਾਜ ਕੀਤਾ, ਅਸੀਂ ਰਾਜ ਕਰਾਂਗੇ। ਉਹ ਕਹਿੰਦੇ ਤੁਹਾਡਾ ਤਾਂ ਰਾਜ ਹੀ ਅਸੀਂ ਸਾਰਾ ਜ਼ਬਤ ਕਰ ਲੈਣਾ, ਤੁਸੀਂ ਰਾਜ ਕਰੋਗੇ ਕਿੱਥੇ? ਉਹਨਾਂ ਕਿਹਾ ਅਸੀਂ ਦਿਲਾਂ ਤੇ ਰਾਜ ਕਰਾਂਗੇ, ਮਰਨ ਤੋਂ ਬਾਅਦ ਵੀ ਦਿਲਾਂ ਤੇ ਰਾਜ ਕਰਦੇ ਆਓ। ਠੀਕ ਆ। ਤੇ ਇਹਨਾਂ ਲੋਕਾਂ ਨੂੰ ਆਪ ਸ਼ਰਮ ਚਾਹੀਦੀ ਮਾੜੀ ਮੋਟੀ, ਕੋਈ ਬਗੈਰਤੋ ਥੋੜ੍ਹੀ ਬਹੁਤੀ ਸ਼ਰਮ ਕਰ ਲਓ, ਸਿੱਖੀ ਨੂੰ ਇੰਨਾ ਘੁਣ ਨਾ ਲਾਓ। ਬਰਾੜਾਂ ਦੇ ਅੱਗੇ ਹੀ ਬਹੁਤ ਮੈਂ ਕਹਿ ਸਕਦਾ, ਮੈਂ ਇੱਧਰ ਨੂੰ ਜਾਣਾ ਨਹੀਂ ਚਾਹੁੰਦਾ, ਫਿਰ ਇੱਕ ਵੱਡਾ ਵਿਵਾਦ ਹੋ ਜਾਣਾ ਵਾ। ਤੁਸੀਂ ਰਾਜਾ ਵੜਿੰਗ ਸਾਹਿਬ ਥੋੜ੍ਹਾ ਜਿਹਾ ਮੱਤ ਨੂੰ ਨਾ, ਮੇਰੇ ਹਿਸਾਬ ਨਾਲ ਪੱਗ ਨਹੀਂ ਤੁਹਾਨੂੰ ਚੰਗੀ ਲੱਗਦੀ, ਲਾਹ ਦਿਓ, ਪਰ ਸਿੱਖੀ ਦਾ ਮਜ਼ਾਕ ਨਾ ਉਡਾਓ, ਕਿਉਂਕਿ ਮੈਨੂੰ ਨਹੀਂ ਲੱਗਦਾ ਵੀ ਤੁਹਾਨੂੰ ਇਹੋ ਜਿਹੇ ਸਿੱਖੀ ਬਾਰੇ ਕੋਈ ਨੌਲੇਜ ਆ। ਠੀਕ ਆ, ਸਿੱਖੀ ਸੰਘਰਸ਼ ਆ, ਸਿੱਖੀ ਸੱਚ ਬੋਲਣ ਦਾ ਨਾਮ ਆ, ਸਿੱਖੀ ਹਰ ਰੋਜ਼ ਜਿੱਦਾਂ ਕਹਿ ਤਪਾਉਂਦੀ ਆ ਸਿੱਖੀ। ਸਿੱਖੀ ਪੱਗ ਬੰਨ੍ਹਣ ਦਾ ਨਾਂ ਨਹੀਂ ਆ, ਜਾਂ ਮੈਂ ਹੁਣ ਚੋਲਾ ਪਾ ਲਿਆ, ਮੈਂ ਦਮਾਲਾ ਬੰਨ੍ਹ ਲਿਆ ਤੇ ਮੈਂ ਆਖਾਂ ਵੀ ਮੈਂ ਤੇ ਸਿੱਖ ਆ। ਸਿੱਖ ਦਾ ਭਾਵ ਆ ਪੰਥ ਵਾਸਤੇ ਖੜ੍ਹੇ, ਸੱਚ ਬੋਲੇ, ਸੱਚ ਦੇ ਰਾਹ ਤੇ ਤੁਰੇ। ਮੇਰੇ 'ਚ ਬੜੇ ਔਗਣ ਹੋਣਗੇ, ਪਰ ਮੈਂ ਗੁਰੂ ਗ੍ਰੰਥ ਸਾਹਿਬ ਤੋਂ ਇਲਾਵਾ ਮੈਂ ਨਹੀਂ ਕਿਸੇ ਨੂੰ ਮੰਨਦਾ। ਠੀਕ ਆ। ਤੇ ਰਾਜਾ ਸਾਹਿਬ, ਤੁਸੀਂ ਜੇ ਰਾਜੇ ਜੇ ਨਾ, ਤੁਸੀਂ ਹੋਵੋਗੇ ਉਹਨਾਂ ਵਾਸਤੇ ਰਾਜੇ ਜਿਨ੍ਹਾਂ ਨੂੰ ਤੁਸੀਂ ਚਾਰ ਛਿੱਲੜਾਂ ਪਾਉਂਦੇ ਹੋਵੋਗੇ। ਠੀਕ ਆ। ਇਹ ਮਾਝੇ ਦੇ ਜਰਨੈਲ ਆ, ਇਹ ਛਿੱਲੜਾਂ ਛੁੱਲੜਾਂ ਨਾਲ ਨਹੀਂ ਖਰੀਦੇ ਜਾਂਦੇ। ਠੀਕ ਆ। ਅਸੀਂ ਉਹਨਾਂ ਦੇ ਪੋਤੇ ਆਂ ਜਿਨ੍ਹਾਂ ਨੂੰ ਮਹਾਰਾਜ ਨੇ ਆਪਣੇ ਘਰ ਦੇ ਲਾੜੇ ਕਿਹਾ ਵਾ, ਮਾਝੇ ਦੇ ਮਝੈਲ ਆ। ਤੇ ਅਸੀਂ ਤੈਨੂੰ ਜੋ ਵੀ ਕਹਿ ਰਹੇ ਆਂ, ਠੋਕ ਵਜਾ ਕੇ ਕਹਿ ਰਹੇ ਆਂ। ਇਹ ਵੀ ਸੋਚ ਲਈਂ ਵੀ ਮੈਂ ਨਾ ਸੁੱਖਾ ਪੀਨਾ ਤੇ ਨਾ ਮੈਂ ਕੋਈ ਛਕਦਾ ਛਕਾਉਂਦਾ ਹੀ ਹਾਂ। ਠੀਕ ਹੈ, ਜੋ ਕਹਿ ਰਿਹਾ ਆਪਣੀ ਰੂਹ ਤੋਂ ਕਹਿ ਰਿਹਾ ਤੇ ਠੋਕ ਕੇ ਕਹਿ ਰਿਹਾ। ਟਿਕ ਜਾ ਭਰਾ, ਟਿਕ ਜਾ, ਤੈਨੂੰ ਐਮਪੀ ਬਣਾਇਆ, ਹੋ ਸਕਦਾ ਤੂੰ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਬਣਦਾ, ਪਰ ਇਹੋ ਜਿਹੀਆਂ ਜੇ ਕਰਤੂਤਾਂ ਕਰੇਗਾ ਤੇ ਗੱਲ ਸੁਣ ਲਈਂ, ਸਭ ਤੋਂ ਵੱਧ ਵਿਰੋਧ ਅੱਗੇ ਹੋ ਕੇ ਤੇਰੇ ਅਸੀਂ ਕਰਾਂਗੇ। ਨਹੀਂ ਤੇ ਗੋਲੀਆਂ ਮਰਾ ਕੇ ਸਾਨੂੰ ਮਰਾ ਲਾ, ਨਹੀਂ ਤੇ ਅਸੀਂ ਵਿਰੋਧ ਜ਼ਰੂਰ ਕਰਾਂਗੇ। ਇਹ ਗੱਲ ਪੱਕੀ ਰਹਿ ਗਈ ਆ। ਜੇ ਸਾਡੇ ਸਿੱਖ ਬੱਚਿਆਂ ਦਾ ਮਜ਼ਾਕ ਉਡਾਇਆ ਜਾਊਗਾ, ਫਿਰ ਅਸੀਂ ਮਜ਼ਾਕ ਉਡਾਵਾਂਗੇ ਚੰਗੀ ਤਰ੍ਹਾਂ ਹੀ। ਜਿੱਥੇ ਇਹਨਾਂ ਦੇ ਲੱਗਣਗੇ ਉਹ ਪੰਡਾਲ ਜੇ, ਫਿਰ ਉੱਥੇ ਜਾ ਕੇ ਵਿਰੋਧ ਅਸੀਂ ਕਰਾਂਗੇ। ਫਿਰ ਇਹਨਾਂ ਨੂੰ ਪਤਾ ਵੀ ਆ ਵੀ ਜੇ ਨਿਹੰਗ ਸਿੰਘ ਜਥੇਬੰਦੀਆਂ ਸਾਰੀਆਂ ਇਕੱਠੀਆਂ ਹੋ ਗਈਆਂ, ਤੁਸੀਂ ਜਾਣਦੇ ਹੀ ਆ ਅੱਜ ਕਿੱਡਾ ਵੱਡਾ ਦਲ ਪੰਥ ਇਕੱਠਾ ਹੋਇਆ ਸੀ ਲੁਧਿਆਣੇ ਦੇ ਵਿੱਚ। ਜੇ ਚਾਹੁੰਦੇ ਸਾਰਿਆਂ ਨੂੰ ਇਕੱਠੇ ਕਰਕੇ ਵੀ ਆਪਾਂ ਇੰਟਰਵਿਊ ਕਰ ਸਕਦੇ, ਪਰ ਮੈਂ ਨਹੀਂ ਕੀਤੀ, ਕਿਉਂਕਿ ਅਸੀਂ ਸ਼ੋਅ ਆਫ ਨਹੀਂ ਕਰਨਾ ਚਾਹੁੰਦੇ। ਮੈਂ ਫੋਟੋਆਂ ਦੇ ਦੂੰਗਾ ਦੋ ਚਾਰ, ਜੇ ਲਾਉਣੀਆਂ ਵਿੱਚ ਲਾ ਦਿਓ, ਸ਼ਾਇਦ ਕੋਈ ਨੂੰ ਭਰਮ ਭੁਲੇਖਾ ਕਿਸੇ ਨੂੰ ਹੋਵੇ ਵੀ ਐਵੇਂ ਕਦੇ ਲੀਲੀਆਂ ਫੀਲੀਆਂ ਉਦਾਂ ਕੰਮ ਕਰ, ਜਿੱਦਾਂ ਕਈ ਕਹਿੰਦੇ ਹੁੰਦੇ ਨਾ, ਐਵੇਂ ਲੀਲੀਆਂ ਫੀਲੀਆਂ ਤੁਰੀਆਂ ਫਿਰਦੀਆਂ, ਫੁਰਲੀਆਂ ਛੱਡਣ ਡੀਆਂ, ਉਹਨਾਂ ਨੂੰ ਪਤਾ ਲੱਗ ਜੇ ਵੀ ਐਵੇਂ ਨਹੀਂ ਤੁਰੇ ਫਿਰਦੇ। ਪੰਥ ਖਾਲਸੇ ਦੇ ਪੋਤੇ ਆਂ।